ਭਾਰਤੀ ਜਨਤਾ ਪਾਰਟੀ ਨੇ ਖੋਲਿਆ ਨਕੋਦਰ ਵਿਖੇ ਆਪਣਾ ਨਵਾਂ ਚੋਣ ਦਫ਼ਤਰ। ਭਾਜਪਾ ਦੇ ਜ਼ਿਲ੍ਹਾ ਜਲੰਧਰ ਪ੍ਰਧਾਨ ਮਨੀਸ਼ ਧੀਰ ਜੀ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰਵਾ ਕੇ ਖੋਲਿਆ BJP ਪਾਰਟੀ ਦਾ ਨਵਾਂ ਚੋਣ ਦਫ਼ਤਰ।
ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਸੋਈ ਸੋਈ।
ਅਤੇ ਇਸ ਮੌਕੇ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਧਰਮ ਪਤਨੀ ਮੈਡਮ ਸੁਨੀਤਾ ਜੀ ਉਚੇਚੇ ਤੌਰ ਤੇ ਪਹੁੰਚੇ ਅਤੇ ਹੋਰ ਭਾਜਪਾ ਦੇ ਪੁਰਾਣੇ ਪਾਰਟੀ ਵਰਕਰ ਸਤੀਸ਼ ਬਜਾਜ, ਅਮਿਤ ਵਿਜ, ਕਮਲਜੀਤ ਭਾਟੀਆ, ਸਾਬਕਾ ਡਿਪਟੀ ਮੇਅਰ ਜਲੰਧਰ, ਐਮਐਲਏ ਸ਼ੀਤਲ ਅਨੁਰਾਗ, ਮੁਕੇਸ਼ ਭਾਰਦਵਾਜ ਨੂਰਮਹਿਲ ਅਤੇ ਮਨੂ ਪਟਾਰਾ, ਸਾਬਕਾ ਮੇਅਰ ਨਕੋਦਰ ਵਿਸ਼ੇਸ਼ ਤੌਰ ਤੇ ਪਹੁੰਚੇ।
ਇਹ ਜਾਣਕਾਰੀ ਨਹੀਂ ਜੀ, ਇਹ ਤਾਂ ਇੱਕ ਬੜਾ ਵੱਡਾ ਅਸੀਂ ਸ਼ੁਕਰਗੁਜ਼ਾਰ ਹੈ ਉਸ ਪਰਮਪਿਤਾ ਪਰਮਾਤਮਾ ਦੇ। ਅੱਜ ਵਾਹਿਗੁਰੂ ਜੀ ਸਾਕਸ਼ਾਤ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਆਫਿਸ ਜਿਹੜਾ ਅੱਜ ਖੋਲ੍ਹਿਆ, ਉਹਦੇ ਵਿੱਚ ਚੱਲ ਕੇ ਆਏ ਔਰ ਇੰਨੀ ਕਿਰਪਾ ਬਰਸਾਈ ਕਿ ਆ ਦੇਖੋ ਰੌਣਕਾਂ ਲੱਗੀਆਂ ਹੋਈਆਂ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਹ ਰੌਣਕਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਚਾਰ ਜੂਨ ਨੂੰ ਸਾਡੇ ਜਿਹੜੇ ਹਲਕਾ ਦੇ ਕੈਂਡੀਡੇਟ ਹੈ, ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ, ਇਸੇ ਤਰ੍ਹਾਂ ਹੀ ਅਸੀਂ ਗੱਜ ਵੱਜ ਕੇ ਉਸ ਦਿਨ ਵੀ ਅਸੀਂ ਢੋਲ ਨਗਾੜਿਆਂ ਦੇ ਨਾਲ ਇੱਥੇ ਸਵਾਗਤ ਕਰੀਏ ਉਹਨਾਂ ਦਾ ਕਿ ਉਹ ਅੱਜ ਦਾ ਐਮਪੀ ਦੇ ਕੈਂਡੀਡੇਟ ਆ। ਤੇ ਪਰਮਾਤਮਾ ਅੱਗੇ, ਮਾਤਾ ਰਾਣੀ ਅੱਗੇ ਅਰਦਾਸ ਕਰਦੇ ਆ, ਠਾਕੁਰ ਜੀ ਅੱਗੇ ਅਰਦਾਸ ਕਰਦੇ ਆ ਕਿ ਉਹ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਆਵੇ, ਇੱਕ ਸਟਾਰ ਦੇ ਰੂਪ ਦੇ ਵਿੱਚ ਸਾਡਾ ਐਮਪੀ ਲੋਕ ਸਭਾ ਦੇ ਵਿੱਚ ਜਾ ਕੇ ਗੱਜੇ ਤੇ ਮੋਦੀ ਜੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਦੇਸ਼ ਦੇ ਵਿਸਤਾਰ ਦੇ ਲਈ ਆਪਣਾ ਯੋਗਦਾਨ ਦੇਣ ਔਰ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਅ, ਸਭ ਤੋਂ ਪਹਿਲਾਂ ਤਾਂ ਨਕੋਦਰ ਨਿਵਾਸੀਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਅੱਜ ਅ, ਅ, ਕਿਉਂਕਿ ਆਫਿਸ ਖੁੱਲਿਆ ਨਕੋਦਰ ਵਿੱਚ ਭਾਰਤੀ ਜਨਤਾ ਪਾਰਟੀ ਦਾ, ਸੋ ਮੈਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਪਰਿਵਾਰ ਨੂੰ, ਸਾਰੇ ਕਾਰਜਕਰਤਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਮਹਿਲਾ ਮੋ- ਮੋਰਚਾ ਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਿ ਜਿਹੜੀਆਂ ਉਮੀਦਾਂ ਦੇ ਨਾਲ, ਜਿਹੜੇ ਵਿਸ਼ਵਾਸ ਦੇ ਨਾਲ ਅੱਜ ਆਫਿਸ ਖੁੱਲਿਆ, ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰੀਏ ਔਰ ਵਾਹਿਗੁਰੂ ਵਾਹਿਗੁਰੂ ਜੀ ਦੀ ਕਿਰਪਾ ਨਾਲ ਔਰ ਸਾਰੇ ਭਰਾਵਾਂ ਭੈਣਾਂ ਦੀ ਮਿਹਨਤ ਦੇ ਨਾਲ ਅਸੀਂ ਚਾਰ ਤਰੀਕ ਨੂੰ ਫਿਰ ਐਸੇ ਤਰ੍ਹਾਂ ਢੋਲ ਵਜਾਈਏ ਇਸ ਵਕਤ।
ਅਹ ਜੋ ਇਲੈਕਸ਼ਨ ਹੈਗਾ ਆ, ਇਹਦੀ ਤਿਆਰੀ ਕਿਸ ਤਰ੍ਹਾਂ ਦੀ ਹੈ? ਡੋਰ ਟੂ ਡੋਰ ਚੱਲ ਰਹੇ ਜਾਂ ਕਿੱਦਾਂ ਚੱਲ ਰਹੇ ਹੈਗੇ? ਥੋੜੀ ਜਿਹੀ ਜਾਣਕਾਰੀ ਦਿੰਦੇ।
ਅਹ ਕਿਉਂਕਿ ਜਲੰਧਰ ਸ਼ਹਿਰ ਇੱਕ ਹਲਕਾ ਬਹੁਤ ਵੱਡਾ ਹੈ ਔਰ ਸਾਰੇ ਹਲਕੇ ਨੂੰ ਆਪਾਂ ਟੱਚ ਕਰ ਰਹੇ ਹਾਂ। ਡੋਰ ਟੂ ਡੋਰ ਨਾਲ ਵੀ ਪ੍ਰਚਾਰ ਹੋ ਰਿਹਾ, ਨੁੱਕੜ ਮੀਟਿੰਗਾਂ ਵੀ ਕਰ ਰਹੇ ਹਾਂ ਔਰ ਆਉਣ ਵਾਲੇ ਟਾਈਮ 'ਚ ਵੱਡੇ ਜਲਸੇ ਵੀ ਕੀਤੇ ਜਾਣਗੇ। ਸੋ ਅਮ, ਅ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ ਔਰ ਪੂਰੀ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਇੱਥੋਂ ਭਾਰੀ ਬਹੁਮਤ ਨਾਲ ਜਿੱਤ ਕੇ ਲੋਕ ਸਭਾ ਵਿੱਚ ਜਾਣਗੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਕਿਹੜਾ ਆ ਅੱਜ ਭਾਰਤੀ ਜਨਤਾ ਪਾਰਟੀ ਕਿਹੜੀ ਲੋਕ ਸਭਾ ਜਲੰਧਰ ਤੋਂ ਚੋਣ ਆ ਗਈ ਹੈ, ਉਹਦੇ ਲਈ ਵਿਧਾਨ ਸਭਾ ਨਕੋਦਰ ਦਾ ਦਫ਼ਤਰ ਦਾ ਕਿਹੜਾ ਅੱਜ ਸ਼ੁਰੂਆਤ ਕੀਤੀ ਗਈ ਗੁਰੂ ਸਾਹਿਬ ਦੀ ਹਜ਼ੂਰੀ 'ਚ। ਅੱਜ ਪੂਰੇ ਹਲਕੇ ਨੂੰ ਔਰ ਸਾਰਿਆਂ ਨੂੰ ਅੱਜ ਇਸ ਗੱਲ ਲਈ ਬੇਨਤੀ ਕੀਤੀ ਗਈ ਸੀ ਕਿ ਅੱਜ ਸ਼ੁਰੂਆਤ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੀ, ਔਰ ਅੱਜ ਦਫ਼ਤਰ ਦੀ ਕਿਹੜਾ ਕਿਹੜਾ ਸ਼ੁਰੂਆਤ ਦੇ ਨਾਲ ਨਾਲ ਹੀ ਕਿਹੜਾ ਦਫ਼ਤਰ ਦੇ ਸਾਰੀਆਂ ਜੋ ਜੋ ਕੰਮ ਹੋਣਗੇ ਸ਼ੁਰੂਆਤ ਕਰਤੀ ਹੈ। ਔਰ ਅੱਜ ਤੋਂ ਕਿਹੜਾ ਭਾਰਤੀ ਜਨਤਾ ਪਾਰਟੀ ਦਾ ਨਕੋਦਰ ਦੇ ਵਿੱਚ ਨੂਰਮਹਿਲ ਰੋਡ ਪ੍ਰੇਮ ਸਕੁਏਅਰ ਦੇ ਵਿੱਚ ਦਫ਼ਤਰ ਖੁੱਲ੍ਹ ਗਿਆ ਹੈ ਜੀ।
ਮੈਂ ਨਰਿੰਦਰ ਭਾਈ ਮੋਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਲੋਕ ਸਭਾ ਜਲੰਧਰ ਸੀਟ ਲਈ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ, ਜੋ ਯੁਵਾ ਨੇਤਾ ਨੇ, ਜੋ ਮੇਰੇ ਹਮ ਉਮਰ ਨੇ, ਔਰ ਉਹਨਾਂ ਨੂੰ ਦੇ ਕੇ ਔਰ ਸਾਨੂੰ ਇਸ ਲੋਕ ਸਭਾ ਸੀਟ ਨੂੰ ਜਿਤਾਉਣ ਦੇ ਵਿੱਚ ਸਾਡੇ ਨਾਲ ਡਿਊਟੀ ਲਾਈ ਗਈ ਆ, ਤਾਂ ਮੈਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਿਹਾ ਹਾਂ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਨਾਲ ਔਰ ਹਰੇਕ ਪਿੰਡ ਦੇ ਵਿੱਚੋਂ ਜਾ ਰਿਹਾ ਨਾਲ ਉਹਨਾਂ ਦੇ। ਦੇਖੋ, ਦਲ ਬਦਲੂ ਦੀ ਗੱਲ ਹਰੇਕ ਪਾਰਟੀ ਨੂੰ ਕਹਿਣਾ ਬਹੁਤ ਮਾੜੀ ਗੱਲ ਹੈ। ਦੇਸ਼ ਦੀ ਸੇਵਾ ਕਰਨੀ ਸਭ ਤੋਂ ਉਚਿਤ ਹੈ। ਜੋ ਦੇਸ਼ ਦੀ ਸੇਵਾ ਕਰਦਾ ਬੰਦਾ ਕੋਈ ਵੀ ਚੱਲਦਾ। ਅੱਜ ਕੱਲ੍ਹ ਦੇਖੋ, ਮਿਲਟਰੀ ਵਿੱਚੋਂ ਆ ਕੇ ਪੁਲਿਸ ਦੇ ਵਿੱਚ ਵੀ ਇੱਕ ਡਿਊਟੀ ਕਰ ਰਹੇ ਆ, ਤੁਸੀਂ ਟ੍ਰਾਂਸਫਰ ਕਰਕੇ ਡਿਊਟੀਆਂ ਕਰ ਰਹੇ ਨੇ ਔਰ ਦੇਸ਼ ਦੇ ਪਾਰਟੀਆਂ ਦੇ ਵਿੱਚੋਂ ਤੁਸੀਂ ਦਲ ਬਦਲੂ ਦਾ ਨਾਮ ਲੈ ਰਹੇ ਆ। ਹਰੇਕ ਪਾਰਟੀ ਦਾ ਵੀਰਾਂ ਬੇਨਤੀ ਕਰਾਂਗਾ, ਕਦੀ ਵੀ ਕਿਸੇ ਨੂੰ ਦਲ ਬਦਲੂ ਨਾ ਕਹੋ, ਕਿਉਂਕਿ ਹਰੇਕ ਪਾਰਟੀਆਂ ਪਾਰਟੀਆਂ ਵਿੱਚੋਂ ਦੇਸ਼ ਦੀ ਸੇਵਾ ਕਰਨ ਵਾਲੇ ਬਹੁਤ ਹੀ ਘੱਟ ਮੇਰੇ ਵੀਰ ਨੇ। ਔਰ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜੋ ਸਾਡੇ ਵਿੱਚ ਆ ਕੇ ਨਰਿੰਦਰ ਭਾਈ ਮੋਦੀ ਦੀ ਟੀਮ 'ਚ, ਭਾਰਤੀ ਜਨਤਾ ਪਾਰਟੀ ਵਿੱਚ ਆ ਕੇ ਜੋ ਸੇਵਾ ਦੇਸ਼ ਦੀ ਕਰਨਾ ਚਾਹੁੰਦੇ ਸੀ, ਉਹਨਾਂ ਪਿਛਲੇ ਨੌਂ ਸਾਲ ਦੇ ਨੌਂ ਮਹੀਨਿਆਂ ਦੇ ਵਿੱਚ ਨਹੀਂ ਮਿਲਿਆ ਕਹਿ ਸਕੇ ਕਰ ਸਕੇ।